ਸੋ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ ਤੁਹਾਡੇ ਫਿਲਮ ਕਰੀਅਰ ਬਾਰੇ, ਤੁਹਾਡੇ ਐਜੂਕੇਸ਼ਨ ਬਾਰੇ ਔਰ ਤੁਹਾਡੇ ਗੀਤ ਬਾਰੇ। ਸੋ ਕਿੱਥੋਂ ਸ਼ੁਰੂ ਕਰੀਏ?
ਜਿੱਥੋਂ, ਵੇਅਰ ਐਵਰ you.
ਕਿੱਥੋਂ ਕਰੀਏ? ਆਪਾਂ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ।
ਹਾਂਜੀ।
ਤੁਸੀਂ ਇੱਕ ਪ੍ਰੋਗਰਾਮ ਦੇ ਵਿੱਚ ਗਏ ਸੀ ਜਿੱਥੇ ਤੁਹਾਨੂੰ ਦੇਖਿਆ ਹਰਭਜਨ ਮਾਨ ਨੇ, ਉਹ ਇਹੋ ਜਿਹੀ ਨਜ਼ਰ ਸਵੱਲੀ ਵੀ ਤੁਸੀਂ ਮਿਊਜ਼ਿਕ ਇੰਡਸਟਰੀ 'ਚ ਆ ਗਏ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਅੱਗੇ ਕਿਵੇਂ ਸਿਲਸਿਲਾ ਚੱਲਿਆ, ਹਾਣੀ ਫਿਲਮ ਕਿਵੇਂ ਮਿਲੀ ਸੀ?
ਹਾਣੀ ਮੈਂ ਹਰਭਜਨ ਮਾਨ ਜੀ ਦਾ ਜਦੋਂ ਗਾਣਾ ਕੀਤਾ ਨਾ ਪਰੀ ਪਰੌਣੀ, ਤਾਂ ਉਹਨਾਂ ਨੇ ਬਾਬੂ ਸਿੰਘ ਮਾਨ ਜੀ ਨੂੰ ਦਿਖਾਇਆ, ਰਫ ਕੱਟ ਦਿਖਾਇਆ, ਉਹਨੂੰ ਫਾਈਨਲ ਦਿਖਾਇਆ।
ਹੂੰ ਹੂੰ
ਆਬਵੀਅਸਲੀ ਜਦੋਂ ਉਹਨਾਂ ਦੇ ਗਾਣੇ ਕਰਦੇ ਨੇ ਤਾਂ ਉਹਨਾਂ ਨੂੰ ਦਿਖਾਉਂਦੇ ਨੇ ਉਹ, ਹਨਾ, ਪਹਿਲਾਂ ਟੀਵੀ ਤੇ ਆਉਣ ਤੋਂ ਪਹਿਲਾਂ ਦਿਖਾਉਂਦੇ ਨੇ।
ਹੂੰ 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 ਹੂੰ
ਤਾਂ ਐਵੇਂ ਉਹਨਾਂ ਨੂੰ ਗਾਣਾ ਦਿਖਾਉਣ ਲਈ ਉਹ ਗਏ ਬਾਬੂ ਸਿੰਘ ਮਾਨ ਜੀ ਨੂੰ, ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਅਮਿਤੋਜ ਕਹਿੰਦੇ ਜਿਹੜੀ ਸਟੋਰੀ ਲਿਖ ਰਹੇ ਨੇ, ਕਿਉਂਕਿ ਉਹ ਗਾਣੇ ਲਿਖ ਰਹੇ ਸੀ ਉਹ ਮੂਵੀ ਦੇ, ਹਨਾ, ਉਹਨਾਂ ਨੂੰ ਬਹੁਤ ਪਤਾ ਸੀ ਕਿ ਉਹ ਕਰੈਕਟਰ ਕੀ ਹੈ ਸੁੱਖਾਂ ਦਾ। ਉਹ ਕਹਿੰਦੇ ਕਿ ਜਿਹੜੀ ਤੁਸੀਂ ਮਤਲਬ ਸੁੱਖਾਂ ਲੱਭ ਰਹੇ ਹੋ ਹਾਣੀ ਲਈ, ਤਾਂ she is the perfect girl, Babu Singh Mann ji ਨੇ ਕਿਹਾ।
ਹੂੰ ਹੂੰ ਹੂੰ
ਤਾਂ ਅਮਿਤੋਜ ਜੀ ਨੇ, ਹਰਭਜਨ ਜੀ ਨੇ, ਫਿਰ ਦੋਨਾਂ ਨੇ ਮਤਲਬ ਡਿਸਕਸ ਕੀਤਾ ਕਿ ਚਲੋ ਆਪਾਂ ਮਿਲੇ ਆਉਂਦੇ ਹਾਂ ਪਟਿਆਲੇ ਜਾ ਕੇ, ਹਨਾ। ਬਸ ਫਿਰ ਉਹ ਪਟਿਆਲੇ ਆਏ, ਬਾਬੂ ਸਿੰਘ ਮਾਨ ਜੀ ਨੇ ਸਿਲੈਕਟ ਕੀਤਾ ਬੇਸਿਕਲੀ ਤਾਂ ਉਹਦੇ ਲਈ ਮੈਨੂੰ। ਫਿਰ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਅਮਿਤੋਜ ਜੀ ਨੇ ਮੂਵੀ ਦੇ ਅਕੋਰਡਿੰਗ ਜਾਂ ਸਟੋਰੀ ਦੇ ਅਕੋਰਡਿੰਗ ਜੋ ਜੋ ਪੁਆਇੰਟ ਆਫ View ਤੋਂ ਉਹਨਾਂ ਨੇ ਦੇਖਣਾ ਸੀ ਜਾਂ ਗੱਲਾਂ ਕਰਨੀਆਂ ਸੀ, ਫਿਰ ਉਹ ਲੋਹੜੀ ਵਾਲੇ ਦਿਨ ਆਏ ਸੀ ਘਰ।
ਅੱਛਾ, ਹਾਣੀ ਫਿਲਮ ਦੇ ਵਿੱਚ ਤੁਸੀਂ ਦੋ ਕਿਰਦਾਰ ਅਦਾ ਕੀਤੇ ਸੀ, ਹਨਾ?
ਹਾਂਜੀ।
ਇੱਕ ਅਜੋਕੀ ਕੁੜੀ ਦਾ ਤੇ ਇੱਕ ਪੁਰਾਤਨ, ਹਨਾ, ਬੜਾ ਪੁਰਾਣਾ ਕਿਰਦਾਰ। ਬੜੇ ਮੁਸ਼ਕਲ ਹੁੰਦਾ ਇੱਕ, ਹਨਾ, ਇੱਕੋ ਹੀਰੋਇਨ ਤੋਂ ਦੋ। ਮੈਨੂੰ ਲੱਗਦਾ ਬਹੁਤ ਘੱਟ ਹੀਰੋਇਨਸ ਦੇ ਹਿੱਸੇ ਇਦਾਂ ਦੇ ਕਿਰਦਾਰ ਆਏ ਨੇ। ਬਹੁਤ ਵਧੀਆ ਫਿਲਮ ਨੂੰ ਹੁੰਗਾਰਾ ਮਿਲਿਆ ਸੀ, ਪਰ ਉਸ ਤੋਂ ਬਾਅਦ ਤੁਸੀਂ ਕਿਸੇ ਹੋਰ ਫਿਲਮ ਤੇ ਨਜ਼ਰ ਕਿਉਂ ਨਹੀਂ ਆਏ?
ਬਸ ਮੇਬੀ ਇਹੀ ਹੋ ਗਿਆ ਕਿ ਬਹੁਤ ਵਧੀਆ ਫਿਲਮ ਸੀ, ਹੈ ਨਾ, ਜਾਂ ਮਤਲਬ ਮੇਰੇ ਬਹੁਤ ਕਲੋਜ਼ ਸੀ, ਕਿਉਂਕਿ ਮੇਰਾ ਹੁਣ ਤੱਕ ਜਿਹੜਾ ਫੇਵਰੇਟ ਜੋਨਰ ਰਿਹਾ ਉਹ ਰੋਮਾਂਟਿਕ ਮੂਵੀਜ਼ ਦਾ ਰਿਹਾ। ਮੈਂ ਯਸ਼ ਚੋਪੜਾ ਮੇਰੇ ਫੇਵਰੇਟ ਡਾਇਰੈਕਟਰ ਨੇ, ਮੈਂ ਰੋਮਾਂਟਿਕ ਮੂਵੀਜ਼ ਮੈਨੂੰ ਬਹੁਤ ਪਸੰਦ ਸੀ। ਤਾਂ ਇਹ ਇੱਕ ਇੱਦਾਂ ਦੀ ਮੂਵੀ ਸੀ ਮੈਨੂੰ ਲੱਗਦਾ ਜਿਹੜੀ ਪੰਜਾਬੀ 'ਚ ਪਹਿਲਾਂ ਬਣੀ ਵੀ ਨਹੀਂ ਸੀ। ਤਾਂ ਮਤਲਬ ਮੈਨੂੰ ਮਾਨ ਸਾਹਿਬ ਨੇ ਵੀ ਦੱਸਿਆ, ਹਰਭਜਨ ਮਾਨ ਜੀ ਨੇ, ਕਹਿੰਦੇ ਪਹਿਲੀ ਵਾਰੀ ਮਤਲਬ ਕਿਸੇ ਫਿਲਮ ਦੇ ਵਿੱਚ ਕੁੜੀ ਦਾ ਇੰਟਰੋਡਕਸ਼ਨ Song ਰੱਖਿਆ ਗਿਆ ਪੰਜਾਬੀ ਫਿਲਮ 'ਚ, ਹੀਰ ਸਲੇਟੀ। ਤਾਂ ਬਸ ਉਹ ਇਦਾਂ ਦਾ ਸਾਰਾ ਟਰੀਟਮੈਂਟ ਸੀ, ਐਕਚੁਅਲੀ ਬੈਲੈਂਸ ਸੀਗੀ ਮੂਵੀ ਨਾ, ਮਤਲਬ ਜਿਵੇਂ ਹੁਣ ਥੋੜ੍ਹੀਆਂ ਬਣਦੀਆਂ ਨੇ ਫੀਮੇਲ ਓਰੀਐਂਟਡ ਨਹੀਂ ਆਪਾਂ ਕਹਿ ਸਕਦੇ, ਐਟਲੀਸਟ ਬੈਲੈਂਸ ਵੀ ਨਹੀਂ ਹੁੰਦੀਆਂ। ਤਾਂ ਉਹ ਚੀਜ਼ ਬਾਕੀਆਂ 'ਚ ਜਿਵੇਂ ਜਿਵੇਂ ਮੈਨੂੰ ਕੁਝ ਸਟੋਰੀਜ਼ ਮਿਲੀਆਂ, ਕਿਸੇ ਦਾ ਮੈਨੂੰ ਕੰਟੈਂਟ ਨਹੀਂ ਪਸੰਦ ਆਇਆ, ਕਿਸੇ ਦਾ ਕੁਝ ਨਹੀਂ ਪਸੰਦ ਆਇਆ, ਫਿਰ ਉਹ ਬਹੁਤ ਜ਼ਿਆਦਾ ਇੱਕ ਲੈਵਲ 'ਤੇ ਤੁਸੀਂ ਚਲੇ ਜਾਂਦੇ ਹੋ, ਫਿਰ ਉਹ ਨੀਚੇ ਗਿਰਨਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਹੈ।
ਜੀ ਨੀਚੇ ਗਿਰਨਾ ਤੁਸੀਂ ਕਿਹਾ ਮੁਸ਼ਕਲ ਹੋ ਜਾਂਦਾ, ਪਰ ਗੈਪ ਬਹੁਤ ਪਿਆ, ਤੁਹਾਨੂੰ ਲੋਕੀ ਹੌਲੀ ਹੌਲੀ ਭੁੱਲਣਾ ਵੀ ਸ਼ੁਰੂ ਹੋ ਜਾਂਦੇ ਨੇ ਵੀ ਇਹ ਹਾਣੀ ਫਿਲਮ ਆਈ ਸੀ ਉਹਦੇ 'ਚ ਦੇਖਿਆ ਸੀ, ਜਾਂ ਕਿਉਂਕਿ ਨਵਾਂ ਸਟੱਫ ਬਹੁਤ ਆ ਜਾਂਦਾ।
ਨਹੀਂ ਜੇ ਤੁਸੀਂ ਹਾਂਜੀ ਨਵਾਂ, ਕਿਉਂਕਿ ਹਰੇਕ ਬੰਦੇ ਦੀ ਇੱਕ ਆਪਣੀ ਛਾਪ ਹੁੰਦੀ ਹੈ, ਇੱਕ ਆਪਣਾ ਕੰਮ ਕਰਨ ਦਾ ਤਰੀਕਾ ਹੁੰਦਾ। I don't think so ਕਿ ਭੁੱਲ ਜਾਂਦੇ ਨੇ। ਜੇ ਹੁਣ ਆਪਾਂ ਕਿਸੇ ਦੀ ਵੀ ਗੱਲ ਕਰੀਏ, ਐਸ਼ਵਰਿਆ ਰਾਏ ਹੁਣ ਐ ਦਿਲ ਹੈ ਮੁਸ਼ਕਿਲ ਚ ਆਏ ਨੇ, ਜਾਂ ਹੋਰ ਕਿਸੇ, ਜੇ ਮਾਧੁਰੀ ਆਵੇ ਤਾਂ ਆਪਾਂ ਭੁੱਲਾਂਗੇ ਨਹੀਂ, ਹਨਾ। ਸੋ ਬਹੁਤ ਐਗਜ਼ਾਮਪਲਸ ਨੇ, ਮਤਲਬ ਇੱਕ ਬੰਦੇ ਦਾ ਹਰੇਕ ਦਾ ਇੱਕ ਟੇਸਟ ਹੁੰਦਾ ਕਿ ਉਹਨਾਂ ਨੇ ਕਿੱਦਾਂ ਦਾ ਕੰਮ ਕਰਨਾ ਹੈ, ਹਨਾ, ਉਸ ਤੋਂ ਤੁਸੀਂ ਹਟ ਸਕਦੇ ਹੋ ਕਿ ਨਹੀਂ ਹਟ ਸਕਦੇ। ਸੋ ਮੈਨੂੰ ਮੇਰੇ ਅੰਦਰੋਂ ਹੀ ਨਹੀਂ ਆਵਾਜ਼ ਆਈ ਤਾਂ ਮੈਂ ਕੀ ਕਰਾਂ, ਹਨਾ, ਕਿ ਮੈਂ ਇਹਦੇ ਲਈ ਜਾਵਾਂ ਜਾਂ ਇਹ ਚੀਜ਼ ਮੈਨੂੰ ਕਰਨੀ ਚਾਹੀਦੀ ਹੈ। ਕਿਸੇ ਨੇ ਮੈਨੂੰ ਪੁੱਛਿਆ ਕਿ ਲਾਸਟ ਕੁਛ ਮੂਵੀਜ਼ ਚੋਂ ਤੁਹਾਨੂੰ ਲੱਗਿਆ ਕਿ ਕਿਹਦੇ 'ਚ ਤੁਹਾਨੂੰ ਹੋਣਾ ਚਾਹੀਦਾ ਸੀ।
ਮੈਨੂੰ 1984 ਵਧੀਆ ਲੱਗੀ, ਉਹਦੇ 'ਚ ਵੀ ਦੇਖੋ ਹੁਣ ਕੁੜੀ ਦਾ ਕਿੰਨਾ ਘੱਟ ਪਾਰਟ ਸੀ। ਸੋ that is ਉਹ ਮੂਵੀ ਮੈਨੂੰ ਵਧੀਆ ਲੱਗੀ।
ਤੁਸੀਂ ਮਿਊਜ਼ਿਕ ਵੀਡੀਓ ਵੀ ਕੀਤੀ ਸੀ, I think Harjeet ਹਰਮਨ ਨਾਲ ਤੁਸੀਂ ਗਾਣਾ ਕੀਤਾ ਸੀ ਹਨਾ, ਕਣੀਆਂ ਕੇ ਬਰਸਾਤ ਕੋਈ ਇਦਾਂ ਦਾ ਤਰੀਕਾ, ਉਦੋਂ ਅੰਦਰੋਂ ਆਵਾਜ਼ ਆਈ ਸੀ?
ਤਰੀਕਾ, ਹਾਂਜੀ। ਉਦੋਂ ਅੰਦਰੋਂ ਨਹੀਂ ਕਹਿ ਸਕਦੇ, ਉਦੋਂ some sort of actually Stalin is a very good, ਹਨਾ, ਉਹ ਸਟੋਰੀ ਸੁਣਾਉਣ ਲੱਗੇ, ਜਦੋਂ ਗੱਲਾਂ ਕਰਨ ਲੱਗੇ ਤਾਂ ਮਤਲਬ ਉਹਨਾਂ ਦਾ ਗੱਲ ਕਰਨ ਦਾ ਤਰੀਕਾ ਇੰਨਾ ਕੁ ਫੈਮਿਲੀਅਰ ਸੀਗਾ ਕਿ ਨਾ ਨਹੀਂ ਹੋਈ।
ਅੱਛਾ।
ਤਾਂ ਮਤਲਬ ਕੀਤੀ ਬਹੁਤ ਨਾ ਕੀਤੀ, ਫਿਰ ਉਹ ਕਹਿਣ ਲੱਗੇ ਕਿ ਪ੍ਰੈਸ਼ਰ ਪਾਉਣ ਲੱਗੇ ਕਿ ਤੁਸੀਂ ਹੁਣ ਵੀ ਬਹੁਤ ਵਧੀਆ ਹੋਊਗੀ, ਹਨਾ, ਜਿਵੇਂ ਤੁਸੀਂ ਕੰਮ ਕੀਤਾ, ਹਰਜੀਤ ਹਰਮਨ ਨੇ ਵੀ ਵਧੀਆ ਹੀ ਕੀਤਾ, ਤਾਂ ਵੀਡੀਓ 'ਚ ਵੀ ਬਹੁਤ ਵਧੀਆ ਅਸੀਂ ਤੁਹਾਨੂੰ ਮਤਲਬ ਡਾਇਰੈਕਸ਼ਨ, ਸਟੋਰੀ ਵਾਈਜ਼, ਗਾਣਾ ਵੀ ਸਾਰਾ ਫੀਮੇਲ ਓਰੀਐਂਟਡ ਹੈ ਇੱਦਾਂ ਦਾ।
ਹੂੰ ਹੂੰ ਹੂੰ।
ਮੈਨੂੰ ਲੱਗਿਆ ਕਿ I should say yes.
ਆਪਾਂ ਬੜੀ ਬੜੀ ਵਾਰੀ ਇਕੱਠੇ ਵੀ ਹੋਏ, ਬੜੇ ਵਾਰੀ ਮਿਲਦੇ ਹਾਂ। ਤੁਸੀਂ ਹਰ ਵਾਰੀ ਕਹਿੰਦੇ ਵੀ ਮੈਂ ਵੀਡੀਓ ਡਾਇਰੈਕਟਰ ਬਣਨਾ, ਹੁਣ ਫਾਈਨਲੀ ਤੁਸੀਂ ਵੀਡੀਓ ਡਾਇਰੈਕਟਰ ਬਣ ਗਏ ਹਨਾ?
ਹਾਂ, ਮੈਂ ਆਪਣੀਆਂ ਗੱਲਾਂ ਹੋਈਆਂ ਸੀ ਕਿ ਮੈਂ ਅਸਿਸਟ ਕਰਨਾ ਚਾਹੁੰਦੀ, ਮੈਨੂੰ ਕੁਝ ਵਧੀਆ ਦੱਸਿਓ ਤੁਸੀਂ, ਹਨਾ।
ਹਾਂ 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 ਹਾਂ।
ਤਾਂ ਮਤਲਬ ਵੀਡੀਓ ਡਾਇਰੈਕਸ਼ਨ ਤੋਂ ਸਟਾਰਟ ਹੋ ਗਿਆ, ਚਲੋ ਬਹੁਤ ਵਧੀਆ ਹੋ ਗਿਆ।
ਕਿਵੇਂ ਗਾਣਾ, ਨਿਸ਼ਾਨ ਵਾਲਾ ਗਾਣਾ ਕਿਵੇਂ ਮਿਲਿਆ?
ਨਿਸ਼ਾਨ ਜੀ, ਮੈਂ ਤੁਹਾਨੂੰ ਦੱਸਿਆ ਜਿਵੇਂ ਅਸੀਂ ਪਹਿਲਾਂ ਵਧੀਆ ਫਰੈਂਡਸ ਰਹੇ ਆ, 2-3 ਸਾਲ ਤੋਂ ਅਸੀਂ ਜਾਣਦੇ ਆ। ਪੰਜਾਬੀ ਯੂਨੀਵਰਸਿਟੀ ਇੱਕ ਫੰਕਸ਼ਨ ਸੀ, ਉੱਥੇ ਅਸੀਂ ਇਕੱਠੇ ਹੋਏ, ਤਾਂ ਉਸ ਤੋਂ ਬਾਅਦ ਵੀ ਹੈਡ ਅ ਵਰਡਸ ਅਬਾਊਟ ਅਸੀਂ ਜਿਵੇਂ ਕੋਈ ਮੂਵੀ ਆਉਣੀ ਨਵੀਂ, ਉਹਦੇ ਬਾਰੇ ਡਿਸਕਸ ਕਰਨਾ, ਉਹਦੇ ਗੁੱਡ ਐਂਡ ਬੈਡ, ਹਨਾ, ਉਹਦੇ ਐਡਵਾਂਟੇਜਿਸ ਕੀ, ਇਹਦੇ 'ਚ ਚੰਗਾ ਸੀ, ਮਾੜਾ ਸੀ, ਐਵੇਂ ਗਾਣਿਆਂ ਨੂੰ ਡਿਸਕਸ ਕਰਨਾ। ਤਾਂ ਜਿਵੇਂ ਨਿਸ਼ਾਨ ਵੀ ਮੈਨੂੰ ਕਹਿੰਦੇ ਰਹਿੰਦੇ ਸੀ, ਤੂੰ ਅੱਗੇ ਕੀ ਕਰਨਾ ਹੈ, ਕੀ ਕਰਨੀ ਹੈ? ਮੈਂ ਕਿਹਾ ਮੈਂ ਆਈਲ ਗੋ ਫॉर ਡਾਇਰੈਕਸ਼ਨ, ਹਨਾ। ਤਾਂ ਬਸ ਉੱਦਾਂ ਫਿਰ ਗੱਲਾਂ ਚੱਲੀਆਂ, ਕਹਿੰਦੇ ਚਲ ਤੂੰ ਮੇਰਾ ਇੱਕ ਗਾਣਾ ਡਾਇਰੈਕਟ ਕਰ, ਤੈਨੂੰ ਮੈਂ ਭੇਜਦਾ ਤੇ ਉਹਦੇ ਕਨਸੈਪਟ ਬਣਾਓ। ਤਾਂ ਉਹਨਾਂ ਨੇ ਮੈਨੂੰ ਗਾਣਾ ਸੈਂਡ ਕੀਤਾ, ਮੈਂ ਦੋ ਤਿੰਨ ਕਨਸੈਪਟ ਬਣਾਏ, ਥਰਡ ਵਨ ਵਾਸ ਦਾ ਫਾਈਨਲ, ਹਨਾ, ਥਰਡ ਫਾਈਨਲ ਹੋ ਗਿਆ ਸਾਡਾ। ਪਹਿਲੇ ਵੀ ਦੋ ਵਧੀਆ ਸੀ, ਚਲੋ ਥੋੜਾ ਕੁਝ ਡਿਫਰੈਂਟ ਹੋਰ ਹੋ ਗਿਆ ਤੇ ਬਸ ਉਹ ਫਾਈਨਲ ਹੋਇਆ। ਕਹਿੰਦੇ ਚਲੋ ਲਿਸਟ ਆਊਟ ਕਰੋ, ਕੀ ਕੀ ਚਾਹੀਦਾ, ਕੀ ਕੀ ਰਿਕੁਆਇਰਮੈਂਟ ਹੈ। ਤਾਂ ਮੈਂ ਕਿਹਾ ਵੀ ਮੈਂ ਬਿਗ ਬਜਟ ਮੈਨੂੰ ਗਾਣਾ ਚਾਹੀਦਾ, ਬਿਗ ਬਜਟ ਨਹੀਂ, ਮਤਲਬ ਮੈਨੂੰ ਜੋ ਰਿਕੁਆਇਰਮੈਂਟ ਹੈ ਮੇਰੀ, ਮੈਨੂੰ ਪੂਰੀ ਹੋਣੀ ਚਾਹੀਦੀ ਹੈ, ਮੈਂ ਕੰਪਰੋਮਾਈਜ਼ ਨਹੀਂ ਕਰੂੰਗੀ, ਹੈ ਨਾ, ਕਿਸੇ ਵੀ। ਮੈਂ ਕਿਹਾ ਜਿੰਨਾ ਕੁ ਮੈਂ ਕੀਤਾ ਹੁਣ ਤੱਕ ਵਧੀਆ ਕੀਤਾ ਸਾਰਾ ਕੁਝ, ਤਾਂ ਮੈਂ ਆਪਣੀਆਂ ਟਰਮਸ ਤੇ ਮੈਂ ਕਿਹਾ ਜੇ ਤੁਹਾਨੂੰ ਮਨਜ਼ੂਰ ਹੈ ਤਾਂ ਦੱਸੋ। ਕਹਿੰਦੇ ਨਹੀਂ ਨਹੀਂ, ਕੋਈ ਕੰਪਰੋਮਾਈਜ਼ ਨਹੀਂ ਹੋਊਗਾ ਕਿਸੇ ਵੀ ਚੀਜ਼ ਦਾ, ਤੁਸੀਂ ਆਪਣੇ ਅਕੋਰਡਿੰਗ ਲਿਸਟ ਬਣਾਓ, ਜੋ ਜੋ ਤੁਹਾਨੂੰ ਚਾਹੀਦਾ, will provide everything. ਤਾਂ ਉਵੇਂ ਹੀ ਹੋਇਆ।
ਅਸੀਂ ਨਿਸ਼ਾਨ Nishawn Bhullar ਨਾਲ ਵੀ ਜਲਦੀ ਇੰਟਰਵਿਊ ਕਰਾਂਗੇ ਅਸੀਂ, ਤੇ ਉਹਨਾਂ ਤੋਂ ਪੁੱਛਾਂਗੇ ਤੁਸੀਂ ਕਿੱਦਾਂ ਦੇ ਡਾਇਰੈਕਟਰ ਹੋ। ਤੁਸੀਂ ਦੱਸੋ ਵੀ ਨਿਸ਼ਾਨ ਨਾਲ ਕੰਮ ਕਰਕੇ ਕਿੰਨਾ ਕੁ ਸਹਿਜ ਮਹਿਸੂਸ ਹੈ ਜਾਂ ਕਿੱਦਾਂ ਦਾ ਇਨਸਾਨ ਨੇ ਉਹ?
ਨਿਸ਼ਾਨ ਬਹੁਤ ਨਾਈਸ ਨੇ ਜੀ, ਬਹੁਤ, ਮਤਲਬ ਮੈਨੂੰ ਤਾਂ ਬਿਲਕੁਲ ਉੱਥੇ, ਕਿਉਂਕਿ ਜੋ ਇੱਕ ਮਾਹੌਲ ਚਾਹੀਦਾ ਹੁੰਦਾ ਨਾ ਡਾਇਰੈਕਟਰ ਨੂੰ ਪ੍ਰੋਫੈਸ਼ਨਲਿਜ਼ਮ ਵਾਲਾ, ਉਹ ਉੱਥੇ ਸੀ। ਉੱਥੇ ਉਹ ਮਤਲਬ ਕੋਈ ਅਸੀਂ ਫਰੈਂਡਸ ਨਹੀਂ ਸੀਗੇ ਕਿ ਉੱਥੇ ਪੂਰਾ ਉਹਨਾਂ ਨੇ ਮੈਨੂੰ ਮਤਲਬ ਜੋ ਜੋ ਮੈਂ ਕਿਹਾ ਕਿ ਮੈਨੂੰ ਆਹ ਹੇਅਰ ਕੱਟ ਚਾਹੀਦਾ, ਮੈਨੂੰ ਆਹ ਡਰੈਸਿਸ ਚਾਹੀਦੀਆਂ ਨੇ, you have to wear this, ਇਹ ਫੀਲ ਹੈ, ਇਹ ਇਦਾਂ ਦਾ, ਤਾਂ ਉਹਨਾਂ ਨੇ ਮਤਲਬ ਡੇ 1 ਤੋਂ ਹੀ ਮਤਲਬ ਉਹ ਚੀਜ਼ਾਂ ਫੋਲੋ ਕੀਤੀਆਂ। ਐਂਡ ਉੱਥੇ ਸੈੱਟ ਤੇ ਜਾ ਕੇ ਵੀ ਹਰ ਇੱਕ ਇੱਕ ਚੀਜ਼ ਲਈ ਆਹ ਠੀਕ ਸੀ, ਆਹ ਠੀਕ ਸੀ, ਹਨਾ। ਮਤਲਬ ਮੈਂ ਵੀ ਬਿਲਕੁਲ ਨਹੀਂ, ਮੈਂ ਕਿਹਾ ਨਿਸ਼ਾਨ ਆਮ ਸੌਰੀ ਜੇ ਮੈਂ ਕਿਤੇ ਰੂਡ ਵੀ ਹੋਈ, ਹਨਾ, ਬਟ ਇਹ ਪਰਸਨਲ ਕੁਛ ਨਹੀਂ, ਹਨਾ। ਮਤਲਬ ਜੇ ਜੋ ਵੀ ਹੈ, ਮੈਨੂੰ ਜੋ ਫੀਲ ਚਾਹੀਦੀ ਹੈ, ਜੋ ਚਾਹੀਦੀ ਹੈ, ਹਾਂ, ਸਾਰਾ ਕੁਝ ਮਤਲਬ ਬਹੁਤ ਵਧੀਆ ਸੀ।
ਉਹ ਮਿਲੀ ਸੀ।
ਨਿਸ਼ਾਨ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ।
ਅੱਛਾ, ਤੁਸੀਂ ਕਦੇ ਸੋਚਿਆ ਸੀ ਵੀ ਮੈਂ ਇਸ ਲਾਈਨ 'ਚ ਆਉਂਗੀ? ਲਾਅ ਕਰਦੇ ਕਰਦੇ, ਵਕੀਲ ਬਣਦੇ ਬਣਦੇ, ਵਕਾਲਤ ਪੜ੍ਹਦੇ ਪੜ੍ਹਦੇ ਕਿੱਧਰ ਤੁਸੀਂ ਆ ਗਏ?
ਸੋਚਿਆ ਤਾਂ ਬਿਲਕੁਲ ਨਹੀਂ ਸੀ, ਐਂਡ ਲਾਅ ਤੋਂ ਪਹਿਲਾਂ ਥੋੜਾ ਜਿਹਾ ਸੋਚਿਆ ਸੀ। ਉਦੋਂ ਮੈਂ ਮੋਮ ਨੂੰ ਕਿਹਾ ਆਪਣੇ ਨੂੰ ਕਿ ਜਦੋਂ ਮੈਂ ਗ੍ਰੈਜੂਏਟ ਹੋਈ, ਮੈਂ ਕਿਹਾ ਮੈਂ ਐਮਏ ਥੀਏਟਰ ਕਰ ਲਾਂ, I am interested in this field, ਹਨਾ। ਕਹਿੰਦੇ ਨਹੀਂ ਨਹੀਂ, ਤੂੰ ਲਾਅ ਕਰ ਤੇ ਆਪਣੀ ਪੀਸੀਐਸ ਦੀ ਤਿਆਰੀ ਸਟਾਰਟ ਕਰ, ਹਨਾ। ਤੇ ਨਾਲ ਨਾਲ ਬਸ ਮੇਰੀ ਲਾਅ ਚੱਲੀ, ਪੀਸੀਐਸ ਦੀ ਚੱਲ ਰਹੀ ਸੀ ਨਾਲ ਨਾਲ, ਸਾਰਾ ਦੋਨੋਂ ਚੀਜ਼ਾਂ ਪੈਰਲਲ ਚੱਲ ਰਹੀਆਂ ਸੀਗੀਆਂ, ਜੁਡੀਸ਼ਰੀ ਵੀ ਤੇ ਉਹਦੀ ਵੀ।
ਹੋਰ ਅੱਗੇ ਗੱਲਾਂ ਵੀ ਕਰਨੀਆਂ ਨੇ। ਤੁਹਾਡਾ ਗੀਤ ਜਿਹੜਾ ਹੈਗਾ, ਮੈਂ ਚਾਹੁੰਦਾ ਵੀ ਵਧੀਆ ਲੋਕਾਂ ਨੂੰ ਪਸੰਦ ਆਊਗਾ। ਸੋ ਮੈਂ ਕਹਿ ਰਿਹਾ
ਉਹ ਤੁਸੀਂ ਮੈਨੂੰ ਕਹਿ ਕੇ ਵੀ ਬਈ ਮਿਲਦੇ ਆ ਮਿਲਦੇ ਆ, ਤੇ ਤੂੰ ਮਹਿਰੀਨ ਮੈਨੂੰ ਕਿਹਾ ਵੀ ਹਾਂਜੀ ਸ਼ਾਮ ਨੂੰ ਮੈਂ ਇੱਥੇ ਫਲਾਣਾ ਥਾਂ ਬਿਜੀ ਆ। ਯਾਰ ਬੜਾ ਬਣਾਇਆ ਸਭ ਨੇ ਯਾਰ, ਤੂੰ ਕਿਹੋ ਜਿਹਾ ਬੰਦਾ ਯਾਰ।
ਬਈ, ਮੈਂ ਕੀ ਬਣਾਇਆ ਯਾਰ?
ਕੀ ਮਤਲਬ ਯਾਰ, ਤੂੰ ਮੈਨੂੰ ਸਿੱਧਾ ਕਹਦੇ ਭਾਈ ਸਾਹਿਬ ਟਾਈਮ ਨਹੀਂ ਹੈਗਾ, ਜਾਂ ਅਸੀਂ ਮਤਲਬ ਮੈਂ ਕਿਤੇ ਫੇਰ ਕਰ ਲੂੰਗਾ।
ਬਾਈ ਜੀ, ਮੈਂ ਯਾਰ ਮਹਿਰੀਨ ਨੇ ਕਹੀ ਪਹਿਲਾਂ ਮੇਰੀ ਇੰਟਰਵਿਊ ਕਰਨੀ ਹੈ, ਵੀ ਮੇਰੀ ਇੰਟਰਵਿਊ ਕਰਨੀ ਹੈ, ਆਪਾਂ ਇਹਦੀ ਇੰਟਰਵਿਊ ਕਰਨੀ ਨਹੀਂ।
ਕੀ ਕੀ ਹੈ ਕੀ ਇਹ ਕੀ ਕਿਹਾ ਮਹਿਰੀਨ ਨੇ? ਵੀ ਕਰਨੇ ਕਰ ਲੈ, ਫਿਰ ਮੈਨੂੰ ਦੱਸ ਤੇ ਕਰ ਲੈਂਦੇ, ਮੈਨੂੰ ਦੱਸ ਦਿੰਦੇ ਫਿਰ ਕੀ ਸੀਗਾ, ਕਿੱਡੀ ਗੱਲ ਸੀ
Sapan, everything is planned by you.
ਮੈਂ ਕਿਹਾ ਸੀ ਨਾ ਮਹਿਰੀਨ, ਪਹਿਲਾ ਗਾਣਾ ਤੇਰਾ, ਪਹਿਲੇ ਤੇ ਤੂੰ ਲੜਾਈ ਪਵਾ ਲਈ ਯਾਰ, ਪਹਿਲੇ ਤੇ ਲੜਾਈ ਪਵਾ ਲਈ।
ਯਾਰ। ਫੁੱਦੂ ਨਾ ਬਣਾਇਆ ਕਰੋ ਅਗਲੇ ਬੰਦੇ ਨੂੰ, ਠੀਕ ਹੈ? ਕੋਈ ਕੀ ਫਿਰ
ਚੱਲ ਹੁਣ ਦੱਸ ਕਿਵੇਂ ਕਰਨਾ?
ਬੜਾ ਕਾਫੀ ਵਿਦ ਕਰਨ ਲੱਗੀ ਸੀ ਉਦੋਂ ਇੱਥੇ ਵੀ ਜਿਹੜਾ ਮੈਥੋਂ ਲੁਕੋ ਕੇ ਕਰਨਾ ਵੀ ਪਤਾ ਨਹੀਂ ਤੇਰਾ ਕੀ ਹੋ ਜਾਊਗਾ।
Nothing like, come on Nishan, nothing like this, nothing like this.
Shut up ਜਾਂ shut up ਯਾਰ। ਮੈਨੂੰ ਯਾਰ ਅੱਜ ਜਿਹੜੇ ਝੂਠ ਚਾਲ ਤੁਸੀਂ ਬੋਲਦੇ, ਜਿਹੜੇ ਝੂਠ ਬੋਲਦੇ, ਮੈਨੂੰ ਇਹਨਾਂ ਤੋਂ ਸਖਤ ਨਫ਼ਰਤ ਹੈ
ਯਾਰ, ਸਾਰਾ ਕੁਝ ਸਪਨ ਦਾ ਪਲਾਨ ਸੀ।
ਲੜ ਲਓ, ਲੜ ਲਓ ਤੁਸੀਂ ਲੜ ਲਓ,
ਸਪਨ। ਤੇਰੇ ਯਾਰ ਤੂੰ ਸ਼ਟ ਅਪ ਯਾਰ। ਕੀ ਮਤਲਬ ਐਸ ਦਾ ਮਤਲਬ ਕੀ ਯਾਰ?
ਲੜ ਲਓ, ਲੜ ਲੜ ਲੜ।
ਤੁਸੀਂ ਮੈਨੂੰ ਸਿੱਧਾ ਕਹਦੇ ਯਾਰ,
ਹੁਣ
ਮੈਂ ਕਿਉਂ ਲੜ ਲਾਂ ਯਾਰ ਸਪਨ, ਤੁਹਾਡਾ ਫਾਲਟ ਹੈ।
ਮੈਨੂੰ ਲੋੜ ਨਹੀਂ ਯਾਰ, ਐਵੇਂ ਬਿਨਾਂ ਮਤਲਬ।
ਕਮ ਔਨ ਨਿਸ਼ਾਨ।
ਕੱਟ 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 ਕੱਟ, ਆ ਜਾਓ। ਲਓ ਜੀ, ਇਹ ਤਾਂ ਸੀ ਮਜ਼ਾਕ, ਪਰ ਮਜ਼ਾਕ ਮਜ਼ਾਕ ਚ ਆਪਾਂ ਬਹੁਤ ਸਾਰੀਆਂ ਸੀਰੀਅਸ ਗੱਲਾਂ ਵੀ ਕੀਤੀਆਂ। ਜਿਵੇਂ ਮਹਿਰੀਨ ਨਾਲ ਗੱਲਾਂ ਕਰ ਰਹੇ ਸੀ, ਮਹਿਰੀਨ ਤੋਂ ਅਸੀਂ ਪੁੱਛਿਆ ਵੀ ਤੁਹਾਡਾ ਕਰੀਅਰ ਕਿਵੇਂ ਸ਼ੁਰੂ ਹੋਇਆ, ਕਿਹੜੀਆਂ ਕਿਹੜੀਆਂ ਫਿਲਮਾਂ ਕੀਤੀਆਂ ਤੇ ਨਿਸ਼ਾਨ ਵਾਲਾ ਗਾਣਾ ਕਿਵੇਂ ਮਿਲਿਆ, ਤੇ ਮੈਨੂੰ ਦੱਸਿਆ ਵੀ ਨਿਸ਼ਾਨ ਵੀ ਬਹੁਤਾ ਵਧੀਆ ਐਕਟਰ ਨਹੀਂ, ਉਹਨਾਂ ਨੇ ਕਿਹਾ, ਪਰ ਮੈਂ ਬਹੁਤ ਵਧੀਆ ਕੰਮ ਕਰਵਾ ਲਿਆ ਉਹਨਾਂ ਤੋਂ। ਹੁਣ ਇਹ ਤੁਸੀਂ ਦੱਸੋ ਵੀ ਕੰਮ ਕਰਵਾਇਆ ਗਿਆ ਜਾਂ ਕੰਮ ਕੀਤਾ?
ਪਹਿਲਾਂ ਸਾਰੇ ਦਰਸ਼ਕਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਪਤਾ ਨਹੀਂ, ਉਹ ਤਾਂ ਡਾਇਰੈਕਟਰ ਦਾ ਵਿਜ਼ਨ ਹੁੰਦਾ ਸਪਨ, ਹਨਾ। ਤੇ ਵੈਸੇ ਪਹਿਲਾਂ ਵੀ ਤੁਸੀਂ ਮੇਰੇ ਗਾਣੇ ਵੀ ਦੇਖੇ ਆ, ਮੇਰੀ ਇੱਕ ਫਿਲਮ ਕੀਤੀ ਹੈ, ਉਹ ਵੀ ਦੇਖੀ ਹੈ ਤੁਸੀਂ। ਤੁਹਾਨੂੰ ਦੇਖ ਕੇ, ਮਤਲਬ ਤੁਹਾਨੂੰ ਦੇਖ ਕੇ ਅੰਦਾਜ਼ਾ ਹੋ ਜਾਊ ਡਾਇਰੈਕਟਰ ਹੋਣ ਵਾਲਾ ਵਧੀਆ ਕਿ ਪਹਿਲਾਂ ਵਾਲੇ ਜ਼ਿਆਦਾ ਵਧੀਆ ਸੀਗੇ।
ਅੱਛਾ,
ਮਤਲਬ ਉਹ ਫਿਰ ਜੇ ਇੱਦਾਂ ਐਕਟਿੰਗ ਦੀ ਗੱਲ ਹੈ, ਫਿਰ ਤਾਂ ਕੰਪੈਰੀਜ਼ਨ ਫਿਰ ਤਾਂ ਮਤਲਬ ਸਾਰਾ ਕੁਝ ਡਾਇਰੈਕਟਰ 'ਤੇ ਹੀ, ਹੈ ਨਾ।
ਕਰਨਾ ਹੀ ਪੈਣਾ,
ਫਿਰ ਤਾਂ ਤੁਹਾਨੂੰ ਵੀ ਵੈਸੇ ਕ੍ਰਿਟਿਸਾਈਜ਼ ਕਰਨਾ ਹੈ, ਮਤਲਬ ਤੂੰ ਇਹਦੀ ਆਲੋਚਨਾ, ਸਮਾਲੋਚਨਾ ਸਾਰਾ ਕੁਝ ਹੀ, ਮਤਲਬ ਹੈ ਨਾ, ਤੂੰ ਚੀਰ ਫਾੜ ਜੋ ਵੀ ਕਰ ਸਕਦਾ ਤੂੰ ਗਾਣੇ ਦੀ ਕਰਨੀ ਕਰਨੀ ਹੈ, ਫਿਰ ਹੁਣ ਸਪੈਸ਼ਲੀ ਡਿਊਟੀ ਹੋ ਗਈ ਤੇਰੀ, ਹੈ ਨਾ।
ਸਭ ਕੁਝ ਹੋਊਗਾ। ਹਾਂ ਹਾਂ,
ਅਤੇ ਬਾਕੀ ਜੇ ਡਾਇਰੈਕਟਰ ਸਾਹਿਬ ਨੇ ਕਿਹਾ ਤਾਂ ਸਹੀ ਕਿਹਾ ਹੋਣਾ। ਵੈਸੇ ਆਰਟਿਸਟ ਤਾਂ ਹੁੰਦਾ ਹੀ ਡਾਇਰੈਕਟਰ ਦਾ ਵੈਸੇ ਤਾਂ, ਹੈ ਨਾ।
ਬਿਲਕੁਲ ਬਿਲਕੁਲ।
ਅਤੇ ਬਾਕੀ ਉੱਦਾਂ ਮੇਰਾ ਐਕਸਪੀਰੀਅੰਸ ਤਾਂ ਬਹੁਤ ਵਧੀਆ ਰਿਹਾ ਮਤਲਬ।
ਅੱਛਾ ਨਿਸ਼ਾਨ, ਤੁਸੀਂ ਬਹੁਤ ਸਾਰੀਆਂ ਫਿਲਮਾਂ ਵੀ ਕੀਤੀਆਂ, ਜਿੰਨੀਆਂ ਵੀ ਫਿਲਮਾਂ ਕੀਤੀਆਂ ਕਿ ਚੰਗੇ ਸਾਰਥਿਕ ਡਾਇਰੈਕਟਰਾਂ ਨਾਲ ਕੀਤੀਆਂ, ਮਿਊਜ਼ਿਕ ਵੀਡੀਓ ਵੀ ਤੁਹਾਡੇ ਸਮੇਂ-ਸਮੇਂ ਤੇ ਆਉਂਦੇ ਰਹਿੰਦੇ ਨੇ, ਹਰ ਵਾਰੀ ਤੁਸੀਂ ਐਕਸਪੀਰੀਅੰਸ ਬੰਦੇ ਨਾਲ ਹੀ ਕਰਦੇ ਹੋ, ਪਹਿਲੀ ਵਾਰੀ ਨਵੇਂ ਬੰਦੇ ਨਾਲ, ਉਹ ਵੀ ਇੱਕ ਫੀਮੇਲ ਵੀਡੀਓ ਡਾਇਰੈਕਟਰ ਨਾਲ, ਇਹ ਦੋਸਤੀ ਦਾ ਕਿੰਨਾ ਖਿਆਲ ਰੱਖਿਆ ਗਿਆ ਜਾਂ ਪ੍ਰੋਫੈਸ਼ਨਲ ਕਿੰਨਾ ਕਰਿਆ ਇਸ ਵਿੱਚ?
ਦੋਸਤੀ ਦਾ ਤਾਂ ਖਿਆਲ ਇੰਨਾ ਹੀ ਸੀ ਕਿ ਵੀ ਮਤਲਬ ਜਿਵੇਂ ਗੱਲ ਸੁਣੀ ਹੈ, ਦੋਸਤੀ ਦਾ ਇੰਨਾ ਹੀ ਖਿਆਲ ਸੀਗਾ। ਬੇਸਿਕਲੀ ਕੀ ਹੈ ਆਪਾਂ ਕਿ ਆਪਾਂ ਨਾ ਹਮੇਸ਼ਾ ਕੁਛ ਨਾ ਕੁਛ ਨਵਾਂ ਕਰਨਾ ਚਾਹੁੰਦੇ ਹੁੰਦੇ ਹਾਂ, ਅਤੇ ਉਹ ਜਦੋਂ ਜਦੋਂ ਗੱਲ ਹੋਈ ਮਹਿਰੀਨ ਨਾਲ, ਜਦੋਂ ਮਤਲਬ ਕੰਸੈਪਟ ਬਣਾਇਆ ਹੈ ਨਾ, ਜਦੋਂ ਸੁਣਿਆ ਸਾਰੀਆਂ ਚੀਜ਼ਾਂ, ਫਿਰ ਇੱਕ ਸਕੈਚ ਟਾਈਪ ਮਤਲਬ ਕੁਛ ਬਣਾ ਕੇ ਵੀ ਇੱਦਾਂ ਇੱਦਾਂ ਮੈਂ ਇੱਦਾਂ ਦਾ ਕਰੂੰਗੀ, ਇੱਦਾਂ ਦਾ ਕਰੂੰਗੀ, ਤਾਂ ਉਸ ਚੀਜ਼ ਨੂੰ ਮਤਲਬ ਥੋੜ੍ਹਾ ਜਿਹਾ, ਦੇਖੋ ਇੱਕ ਨਵੇਂ ਬੰਦੇ ਨਾਲ ਜਦੋਂ ਕੰਮ ਕਰਦੇ ਹਾਂ ਥੋੜ੍ਹਾ ਜਿਹਾ ਡਰ ਤਾਂ ਹੁੰਦਾ ਹੀ ਹੈ, ਬਟ ਉਹ ਜਦੋਂ ਤੱਕ ਚੀਜ਼ ਔਨ ਸੈੱਟ ਚਲੀ ਗਈ, ਸਾਰਾ ਕੁਛ ਔਨ ਸੈੱਟ ਚਲਾ ਗਿਆ, ਉਦੋਂ ਤੱਕ ਪੂਰਾ ਕੌਨਫੀਡੈਂਸ ਬਿਲਡ ਹੋ ਗਿਆ ਸੀ ਵੀ ਹਾਂ ਵੀ ਮਤਲਬ ਬਹੁਤ ਵਧੀਆ ਬਣ ਕੇ ਆਊ ਕੁਛ ਨਾ ਕੁਛ।
ਅੱਛਾ ਨਿਸ਼ਾਨ, ਇਹ ਗਾਣਾ ਲਿਖਿਆ ਕਿਹਨੇ ਹੈ, ਇਹਦਾ ਮਿਊਜ਼ਿਕ ਕਿਹਨੇ ਦਿੱਤਾ?
ਇਹ ਫਤਿਹ ਸ਼ੇਰਗਿੱਲ ਨੇ ਲਿਖਿਆ ਤੇ ਰੂਪਿਨ ਕਾਲੋਂ ਦਾ ਮਿਊਜ਼ਿਕ ਹੈ ਇਹਦਾ।
ਤੇ ਦੋ ਲਾਈਨਾਂ ਜ਼ਰੂਰ ਇਸ ਗਾਣੇ ਦੀ ਸਾਡੇ ਨਾਲ ਸਾਂਝੀਆਂ ਕਰੋ।
ਹੋ ਸਿਰੋਂ ਲੈ ਕੇ ਪੈਰਾਂ ਤੱਕ ਤੇਰਾ ਹੋ ਗਿਆ, ਸਿਰੋਂ ਲੈ ਕੇ ਪੈਰਾਂ ਤੱਕ ਤੇਰਾ ਹੋ ਗਿਆ, ਹੋਰ ਕੋਈ ਮਿੱਤਰਾਂ ਨੂੰ ਮੋਹ ਨਹੀਂ ਸਕਦੀ, ਪੁੱਛ ਨਾ ਕਿੰਨੀ ਕੁ ਸੋਹਣੀ ਲੱਗਦੀ ਐ ਤੂੰ, ਜੱਟ ਦੀ ਪਸੰਦ ਮਾੜੀ ਹੋ ਨਹੀਂ ਸਕਦੀ। Thank you.
ਜਦੋਂ ਤੁਸੀਂ ਇਹ ਗਾਣਾ ਬਣਾ ਰਹੇ ਸੀ, ਤੁਹਾਡੇ ਮਨ 'ਚ ਕਿਹੜੇ ਕਿਹੜੇ ਖਿਆਲ ਆ ਰਹੇ ਸੀ? ਕਿਉਂਕਿ ਪਹਿਲਾ ਤੁਹਾਡਾ ਗਾਣਾ ਸੀ, ਬੜਾ ਮੁਸ਼ਕਲ ਵੀ ਸੀ, ਔਰ ਨਿਸ਼ਾਨ ਵਰਗੇ ਥੋੜ੍ਹੇ ਕੱਬੇ ਬੰਦੇ ਨਾਲ ਕੰਮ ਕਰਨਾ ਕਿੱਦਾਂ ਦਾ ਲੱਗਿਆ?
ਨਹੀਂ, ਨਿਸ਼ਾਨ ਦੀ ਪਤਾ ਨਹੀਂ ਕਿਉਂ ਇਦਾਂ ਦੀ ਇਮੇਜ ਬਣਾਈ ਹੋਈ ਆ, ਬਟ ਮੇਰੇ ਨਾਲ ਰੀਅਲੀ ਕੋਈ ਇਦਾਂ ਕੱਬੇ ਟਾਈਪਸ ਕੋਈ ਗੱਲ ਨਹੀਂ ਸੀਗੀ। ਮਤਲਬ ਮੇਰੇ ਨਾਲ ਬਿਲਕੁਲ very lenient from the day one, ਹਨਾ। ਜਦੋਂ ਤੋਂ ਅਸੀਂ ਪ੍ਰੋਜੈਕਟ ਸਟਾਰਟ ਕੀਤਾ, ਮਤਲਬ ਜਦੋਂ ਮੈਨੂੰ ਕਨਸੈਪਟ ਬਣਾਉਣ ਲਈ ਦਿੱਤਾ, ਪਹਿਲਾਂ ਹੀ ਅਸੀਂ ਕਲੀਅਰ ਸੀ ਕਿ ਮੈਂ ਕਿਹਾ ਜੇ ਮੈਨੂੰ ਦੇਣਾ ਤਾਂ ਮਤਲਬ ਜੋ ਜੋ ਮੇਰੀਆਂ ਟਰਮਸ ਕੰਡੀਸ਼ਨਸ ਹੋਣਗੀਆਂ, you have to fulfil all those things, ਹਨਾ। ਤਾਂ ਉਹ ਕਹਿੰਦੇ ਠੀਕ ਹੈ, ਤੂੰ ਪਹਿਲਾਂ ਕਨਸੈਪਟ ਬਣਾ, ਉਹਨੂੰ ਲਾਈਨ ਅਪ ਕਰਦੇ ਹਾਂ ਆਪਾਂ ਸਾਰਾ ਕੁਝ, ਮੈਨੂੰ ਲਿਸਟ ਦਿਓ ਤੇ ਆਪਾਂ ਸਟਾਰਟ ਕਰਦੇ ਹਾਂ। ਸੋ ਮੇਰੇ ਨਾਲ ਇਦਾਂ ਦੀ ਕੋਈ ਗੱਲ ਨਹੀਂ ਸੀ, ਮਤਲਬ ਔਨ ਸੈੱਟ ਵੀ ਪੂਰਾ ਪ੍ਰੋਫੈਸ਼ਨਲ ਰਹੇ ਨੇ। ਪਹਿਲਾਂ ਵੀ ਜੋ ਜੋ ਮੇਰੀਆਂ ਚੀਜ਼ਾਂ ਮੈਨੂੰ ਚਾਹੀਦੀਆਂ ਸੀਗੀਆਂ ਤਾਂ ਉਹ ਸਾਰੀਆਂ ਪ੍ਰੋਵਾਈਡ ਕਰਾਈਆਂ ਗਈਆਂ ਨੇ।
ਕੰਜੂਸੀ ਕਿੰਨੀ ਕੁ ਕੀਤੀ ਗਈ?
ਕੰਜੂਸੀ ਬਿਲਕੁਲ ਨਹੀਂ ਹੋਈ। ਮੈਂ ਗੱਲ ਪਹਿਲਾਂ ਕੀਤੀ ਕਿ ਮੈਂ ਕੰਜੂਸੀ ਬਰਦਾਸ਼ਤ ਨਹੀਂ ਕਰ ਸਕਦੀ।
ਨਿਸ਼ਾਨ, ਤੁਸੀਂ ਹੁਣ ਤੱਕ ਤੁਹਾਡੇ ਜਿੰਨੇ ਵੀ ਗੀਤ ਆਏ ਨੇ, ਮਤਲਬ ਕਿ ਹਟ ਕੇ ਆਉਂਦੇ ਨੇ, ਤੁਸੀਂ ਮੈਨੂੰ ਲੱਗਦਾ ਮਾਰਕੀਟ ਨੂੰ ਫੋਲੋ ਨਹੀਂ ਕਰਦੇ, ਆਪਣੇ ਤਰੀਕੇ ਦੇ ਗੀਤ ਕਰਦੇ ਆ। ਸ਼ੁਰੂਆਤ ਤੁਹਾਡੀ ਬੜੇ ਵਧੀਆ ਗਾਣਿਆਂ ਨਾਲ ਹੋਈ ਸੀ, ਭਗਤ ਸਿਆਂ, ਹਨਾ, ਵਿੱਚੋਂ ਤੁਸੀਂ ਜਦੋਂ ਮੋਦੀ ਨੇ ਸਕੀਮ ਲਾਈ ਸੀ, ਤੁਸੀਂ ਵੀ ਵਿੱਚ ਸਕੀਮ ਲਾ ਗਏ ਸੀ, ਹਨਾ। ਮਤਲਬ ਕਹਿਣ ਦਾ ਮਤਲਬ ਤੁਸੀਂ ਮੌਕੇ ਦਾ ਫਾਇਦਾ ਵੀ ਉਠਾਉਂਦੇ ਹੋ ਤੇ ਸਾਰਥਿਕ ਸੁਨੇਹੇ ਵੀ ਦਿੰਦੇ, ਹਰ ਤਰੀਕੇ ਦਾ ਕੰਮ ਕਰਦੇ। ਪਰ ਹੁਣ ਤੁਸੀਂ ਪਿੱਛੇ ਜੇ ਤੁਹਾਡੇ ਪਿਛਲੇ ਇੱਕ ਦੋ ਗਾਣੇ ਸੀ, ਤੁਸੀਂ ਟੋਟਲੀ ਕਮਰਸ਼ੀਅਲ ਵੱਲ ਵਧ ਗਏ। ਕਮਰਸ਼ੀਅਲ ਵੱਲ ਵਧਣਾ ਮਜਬੂਰੀ ਸੀ ਜਾਂ ਆਪਣੇ ਆਪ ਨੂੰ ਬਦਲਿਆ?
ਸਪਨ, ਮਜਬੂਰੀ ਵੀ ਕਹਿ ਲਓ ਇੱਕ ਤਰ੍ਹਾਂ ਦੀ, ਕਿਉਂਕਿ ਬੇਸਿਕਲੀ ਕੀ ਹੁੰਦਾ ਕਿ ਜਦੋਂ ਤੁਸੀਂ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਤੁਹਾਡਾ ਘਰ ਚੱਲੇ ਕਿਸੇ ਵੀ ਚੀਜ਼ ਦੇ ਨਾਲ, ਰਾਈਟ? ਮਤਲਬ ਜਦੋਂ ਜਿਹੜੀ ਚੀਜ਼ ਕਰਕੇ ਹੁਣ ਮੇਨਲੀ ਆਪਾਂ ਗਾਣੇ ਸੁਣਦੇ ਹਾਂ, ਕਿੱਦਾਂ ਦੇ ਗਾਣੇ ਚੱਲਦੇ ਆ। ਹੁਣ ਮੰਨ ਲਓ ਜਿਵੇਂ ਤੁਸੀਂ ਕਹ ਲਓ ਬਦਲਿਆ, ਹੁਣ ਸਰਪੰਚੀ ਗਾਣਾ ਕੀਤਾ ਸੀ ਮੈਂ ਮਤਲਬ ਪਿਛਲੇ ਸਾਲ, ਹੈ ਨਾ, ਸਤੰਬਰ ਅਕਤੂਬਰ ਦੇ ਵਿੱਚ ਗਾਣਾ ਆਇਆ ਸੀਗਾ। ਹੁਣ ਮੈਂ ਕਿਸੇ ਸ਼ੋਅ 'ਤੇ ਜਾਂਦਾ, 10-10 ਵਾਰੀ ਗਾਉਣਾ ਹੁੰਦਾ ਗਾਣਾ, ਮੈਨੂੰ ਗਾਉਣਾ ਪੈਂਦਾ ਉਹ ਡਿਮਾਂਡ 'ਤੇ। ਮੈਂ ਕਈ ਵਾਰੀ ਗਾਣਾ ਕੋਈ ਹੋਰ ਗਾ ਰਿਹਾ ਹੁੰਦਾ, ਰੋਕ ਕੇ ਵਿਚਾਲੇ ਬਾਈ ਜੀ, ਕਿਉਂਕਿ ਦੋ ਪੈਗ ਲੱਗੇ ਹੁੰਦੇ ਆ ਅਤੇ ਫਿਰ ਮਤਲਬ ਬਾਈ ਜੀ ਸਰਪੰਚੀ, ਮਤਲਬ ਬੇਸਿਕਲੀ ਕਿਉਂਕਿ ਆਪਾਂ ਤਾਂ ਲੋਕਾਂ ਨੂੰ ਐਂਟਰਟੇਨ ਕਰਨ ਜਾਣਾ ਹੁੰਦਾ, ਲੋਕਾਂ ਨੂੰ ਉਹਨਾਂ ਦਾ ਮਨੋਰੰਜਨ ਕਰਨ ਜਾਣਾ ਹੁੰਦਾ, ਅਤੇ ਜਿਹੜਾ ਉਹ ਸੁਣਨਾ ਪਸੰਦ ਕਰਦੇ ਆਪਾਂ ਸੁਣਾ ਦੇ। ਫਿਰ ਉਹਨੂੰ ਮਤਲਬ ਕਿਉਂਕਿ ਜਿਹੜੀ ਚੀਜ਼ ਕੋਈ ਵੀ ਸਿੰਗਰ ਹੈ, ਚਾਹੇ ਕੋਈ ਵੀ ਆਰਟਿਸਟ ਹੈ, ਮਤਲਬ ਜਿਹਨੂੰ ਬਹੁਤ ਸਾਰਾ ਕ੍ਰਿਟਿਸਾਈਜ਼ ਕੀਤਾ ਹੈ, ਮਤਲਬ ਚਾਹੇ ਬੁੱਧੀਜੀਵੀ ਲੋਕਾਂ ਨੇ, ਚਾਹੇ ਉੱਦਾਂ। ਬੇਸਿਕਲੀ ਜਦੋਂ ਬੰਦਾ ਵਪਾਰੀ ਬਣ ਜਾਂਦਾ ਨਾ, ਫਿਰ ਉਹ ਜਿਹੜੇ ਚੀਜ਼ ਦੇ ਵਿੱਚ ਮਤਲਬ ਉਹਨੂੰ ਬੈਨੀਫਿਟ ਹੋਣਾ, ਜਿਹੜੀ ਚੀਜ਼ ਨੂੰ ਮੁਨਾਫਾ ਹੋਣਾ, ਉਹਨੇ ਉਹੀ ਕੰਮ ਕਰਨਾ ਬੇਸਿਕਲੀ।
ਜਿਹੜੇ ਕਲਾ ਨਾਲ ਕਲਾ ਜੁੜੇ ਨੇ, ਕਲਾਕਾਰ ਜੁੜੇ ਨੇ, ਉਹ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਜਿਹੜੇ ਲੋਕ ਕਹਿੰਦੇ ਨੇ ਅਸੀਂ ਪੰਜਾਬੀ ਸੱਭਿਆਚਾਰ ਦੀ ਸੇਵਾ ਕਰਦੇ ਹਾਂ, ਇਹ ਕਰਦੇ ਹਾਂ, ਉਹ ਕਰਦੇ ਹਾਂ, ਵਪਾਰੀ ਲੋਕ ਹੀ ਨੇ ਸਾਰੇ।
ਬੇਸਿਕਲੀ ਪਹਿਲੀ ਗੱਲ ਤਾਂ ਇਹੀ ਡਿਫਾਈਨ ਨਹੀਂ ਸੱਭਿਆਚਾਰ ਹੈ ਕੀ।
ਹੈ ਕੀ ਆ?
ਬੇਸਿਕਲੀ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ, ਸਾਨੂੰ ਇਹੀ ਨਹੀਂ ਪਤਾ। ਔਰ ਜਿਹੜੇ ਸੱਭਿਆਚਾਰ ਦੀ ਗੱਲ ਕਰਦੇ ਆ, ਮਤਲਬ ਪਤਾ ਕੀ ਹੈ ਸਪਨਾ, ਇੱਥੇ ਅਸੀਂ ਹਰ ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ। ਹੁਣ ਜੇ ਮੰਨ ਲਓ ਸਪੋਜ਼ ਕਰੋ ਅੱਜ Gurdas Maan ਜੀ ਦਾ ਗਾਣਾ ਹੈ, ਆਪਾਂ ਜਿਵੇਂ ਪਹਿਲਾਂ ਵੀ ਗੱਲ ਕਰਦੇ ਸੀ, ਰਾਈਟ? ਹੁਣ ਜੇ ਪਹਿਲਾਂ ਮਤਲਬ ਉੱਦਾਂ ਤਾਂ ਇਹ ਹੁੰਦਾ ਕਿ ਵੀ ਭਾਈ ਵੀ ਕੋਈ ਸਿੰਗਰ ਵਧੀਆ ਗਾਣੇ ਨਹੀਂ ਗਾਉਂਦਾ, ਵਧੀਆ ਗਾਣੇ ਨਹੀਂ ਗਾਉਂਦਾ, ਜਾਂ Gurdas Maan ਸਾਹਿਬ ਨੂੰ ਮਤਲਬ ਵੀ ਇਹ ਮਤਲਬ ਬਾਬਾ ਬੋਹੜ ਨੇ ਪੰਜਾਬੀ ਗਾਇਕੀ ਦੇ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਇਹਨਾਂ ਦੀ ਰਿਸਪੋਂਸੀਬਿਲਟੀ ਬਣਦੀ ਹੈ ਸੇਧ ਦੇਣ, ਔਰ ਇਹਨਾਂ ਦੇ ਕਰਕੇ ਦੂਜੇ ਸਿੰਗਰਾਂ ਨੂੰ ਸੇਧ ਮਿਲੂਗੀ, ਇਹਨਾਂ ਨੂੰ ਵਧੀਆ ਗਾਣਾ। ਜੇ ਉਹਨਾਂ ਨੇ ਗਾਣਾ ਕਰਤਾ, ਹੁਣ ਇਹ ਹੋ ਗਿਆ ਵੀ ਵੋਟਾਂ ਤੋਂ ਪਹਿਲਾਂ ਕਿਉਂ ਨਹੀਂ ਆਇਆ, ਹੈ ਨਾ? ਮਤਲਬ ਹੋ ਸਕਦਾ ਕੋਈ ਮਤਲਬ ਉਹਦੇ ਜਿਹੜੇ ਬਲੇਮ ਲੱਗ ਰਹੇ ਉਹਨਾਂ ਦੇ ਉੱਤੇ ਵੀ ਉਹਨਾਂ ਨੇ ਜਾਣ ਬੁੱਝ ਕੇ ਵੋਟਾਂ ਤੋਂ ਬਾਅਦ ਗਾਣਾ ਕੀਤਾ। ਚਲੋ ਹੁਣ ਆਪਾਂ ਕਿਸੇ ਦੇ ਦਿਲ ਦਿਮਾਗ 'ਚ ਵੜ ਕੇ ਤਾਂ ਬੈਠੇ ਨਹੀਂ ਹੁੰਦੇਗੇ। ਸਭ ਤੋਂ ਮੇਨ ਗੱਲ ਇਹ ਵੀ ਉਹਨਾਂ ਨੇ ਗਾਣਾ ਤਾਂ ਕੀਤਾ ਨਾ, ਭਾਵੇਂ ਕਿਸੇ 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 ਨੂੰ ਮਤਲਬ ਸੱਚ ਤਾਂ ਬੋਲਿਆ ਨਾ, ਹੈ ਨਾ? ਅਤੇ ਇੱਥੇ ਨਾ ਮਤਲਬ ਫਿਰ ਦੂਜੀ ਹੋਰ ਤੁਹਾਨੂੰ ਗੱਲ ਦੱਸਦਾ, ਸਭ ਤੋਂ ਵੱਡੀ ਪ੍ਰੋਬਲਮ ਕੀ ਹੈ, ਮਤਲਬ ਜਿਵੇਂ ਕਹਿਣਗੇ ਜੇ ਕਿਸੇ ਦੇ ਪਿੱਛੇ ਪੈ ਜਾਣਗੇ, ਠੀਕ ਹੈ, ਵੀ ਕਿਸੇ ਮਤਲਬ ਕੀ ਹੈ ਕਿ ਆਡੀਅੰਸ ਦੀ ਪ੍ਰੋਬਲਮ ਹੁੰਦੀ ਹੈ, ਇੱਕ ਗੱਲ ਦੇ ਪਿੱਛੇ ਪੈ ਜਾਣਗੇ, ਹਾਂਜੀ ਹਾਂਜੀ ਇਹਨੇ ਮਾੜਾ ਗਾਣਾ ਗਾਇਆ, ਮਾੜਾ ਗਾਣਾ ਗਾਇਆ। ਉਹ ਸਿੰਗਰ ਜਦੋਂ ਇੱਕ ਮਤਲਬ 2 ਮਹੀਨਿਆਂ ਬਾਅਦ ਇੱਕ ਧਾਰਮਿਕ ਗਾਣਾ ਕੱਢ ਦਿੰਦਾ, ਠੀਕ ਹੈ, ਉਹ ਫਿਰ ਨਾਲ ਦੀ ਨਾਲ ਸਾਰੇ ਪੁਰਾਣੇ ਪਾਪ ਧੋਤੇ ਜਾਂਦੇ ਆ। ਇੱਦਾਂ ਦਾ ਕੰਮ ਜਾਂ ਤਾਂ ਮਤਲਬ ਜਾਂ ਤਾਂ ਤੁਸੀਂ ਜਦੋਂ ਅਸੀਂ ਕਿਸੇ ਚੀਜ਼ ਦਾ ਵਿਰੋਧ ਕਰਨਾ ਸ਼ੁਰੂ ਕਰਤਾ ਨਾ, ਅਸੀਂ ਕਹਿਤਾ ਵੀ ਭਾਈ ਵੀ ਅਸੀਂ ਆਹ ਗਾਣਾ ਨਹੀਂ ਸੁਣਨਾ, ਕੋਈ ਕਿਸੇ ਦੀ ਹਿੰਮਤ ਨਹੀਂ, ਕੌਣ ਗਾਊਗਾ? ਮਤਲਬ ਫਿਰ ਹੋਰ ਪ੍ਰੋਬਲਮ। ਚਲੋ ਮੰਨ ਲਓ ਤੁਹਾਨੂੰ ਲੱਗਦਾ ਵੀ ਆਹ ਬੰਦਾ, ਆਹ ਸਿੰਗਰ ਮਾੜੇ ਗਾਣੇ ਗਾਉਂਦਾ, ਉਹਨੂੰ ਸ਼ੋਅ ਤੇ ਕਿਉਂ ਸੱਦਦੇ ਹੋ ਫਿਰ ਤੁਸੀਂ? ਆਪਾਂ ਦੇਖਦੇ ਹੀ ਹਾਂ, ਮਤਲਬ ਬੰਦਾ ਕਾਹਦੇ ਵਾਸਤੇ ਗਾਉਂਦਾ? ਕੰਮ ਵਾਸਤੇ ਗਾਉਂਦਾ, ਪੈਸੇ ਵਾਸਤੇ ਗਾਉਂਦਾ। ਜਿਹੜੀ ਚੀਜ਼ ਤੋਂ ਪੈਸਾ ਹੀ ਨਹੀਂ ਆਊਗਾ, ਪੈਸਾ ਸ਼ੋਅ ਤੋਂ ਆਉਂਦਾ, ਜਦੋਂ ਪੈਸਾ ਹੀ ਨਹੀਂ ਆਊਗਾ ਤਾਂ ਕਿੱਥੋਂ ਕਿੱਥੋਂ ਕਿਉਂ ਕਰੂਗਾ?
ਹੂੰ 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 ਉਹ ਯਾਰ ਬਜ਼ੁਰਗੋ, ਤੁਹਾਨੂੰ ਦਿਖ ਹੀ ਜਾਂਦਾ ਫਿਲਮ ਬਣਾ ਰਹੇ ਆ ਕਹਿੰਦੀ। ਅੱਛਾ ਨਿਸ਼ਾਨ, ਆਮ ਤੌਰ ਤੇ ਇਹ ਗੱਲ ਕਹੀ ਜਾਂਦੀ ਆ ਵੀ ਗਾਇਕ ਕਹਿ ਦਿੰਦੇ ਨੇ, ਜਿਵੇਂ ਤੁਸੀਂ ਵੀ ਹੁਣ ਗਏ, ਵੀ ਜੋ ਸਰੋਤੇ ਸੁਣਦੇ ਨੇ ਅਸੀਂ ਉਹ ਗਾਉਣੇ ਆ। ਸਰੋਤਿਆਂ ਦਾ ਇੱਕੋ ਹੀ ਗੱਲ ਹੁੰਦੀ ਵੀ ਜਿਸ ਤਰੀਕੇ ਦਾ ਪਰੋਸਿਆ ਜਾ ਰਿਹਾ ਸੀ ਤਾਂ ਉਹਦੇ 'ਚ ਚੰਗਾ ਮਾੜਾ ਸੁਣਨਾ, ਕਿੱਥੇ ਫਾਲਟ ਰਹਿ ਜਾਂਦਾ ਜਾਂ ਕਿੱਥੇ ਸਪੇਸ ਹੈਗੀ?
ਹਾਂ ਹਾਂ ਨਹੀਂ ਚਲੋ ਪਰੋਸਿਆ, ਮੈਂ ਕਹਿੰਦਾ ਵੀ ਮਾੜਾ ਪਰੋਸਿਆ ਜਾ ਰਿਹਾ, ਠੀਕ ਹੈ, ਵੀ ਮਾੜਾ ਪਰੋਸਿਆ, ਜਦੋਂ ਮਾੜਾ ਰਿਜੈਕਟ, ਮਾੜਾ ਇੰਨਾ ਵੱਡਾ ਇੰਨਾ ਵਾਇਰਲ ਕਿਵੇਂ ਹੋ ਜਾਊਗਾ ਮਾੜੀ ਚੀਜ਼? ਚੰਗੇ ਵੀ ਕਿਉਂ ਨਹੀਂ, ਚੰਗੇ ਗਾਣੇ ਕਿਉਂ ਨਹੀਂ ਆਉਂਦੇ? ਵੀ ਚੰਗੇ ਗਾਣੇ ਆਉਂਦੇ ਆ। ਮੈਂ ਸਟਾਲਨ ਵੀਰ ਤੁਸੀਂ ਜਾਣਦੇ ਹੀ ਹੋ, ਹੈ ਨਾ, ਡਾਇਰੈਕਟਰ ਹੈ ਉਹ। ਜਦੋਂ ਮਾਨ ਸਾਹਿਬ ਦੇ ਗਾਣੇ ਦੀ ਆਲੋਚਨਾ ਹੋ ਰਹੀ ਸੀ ਤੇ ਉਹਨਾਂ ਨੇ ਇੱਕ ਆਪਣੀ ਫੇਸਬੁੱਕ 'ਤੇ ਕੋਈ ਕਿਸੇ ਦਾ ਗਾਣਾ ਸ਼ੇਅਰ ਕੀਤਾ, ਕਹਿੰਦਾ ਬਾਈ ਜੀ ਵੋਟਾਂ ਤੋਂ ਪਹਿਲਾਂ ਅਸੀਂ ਇੱਦਾਂ ਦੇ ਕੰਸੈਪਟ 'ਤੇ ਗਾਣਾ ਕੀਤਾ ਸੀਗਾ, ਦੱਸੋ ਇਹਨੂੰ ਕਿੰਨੇ ਕੁ ਮੈਡਲ ਦੇ ਦਿੱਤੇ?
ਕਿੰਨੇ ਕੁ ਮੈਡਲ ਦੇ?
ਮਤਲਬ ਪਰ ਆਪਾਂ ਕਿਹੜੇ ਚੰਗੇ ਮਾੜੇ ਕਿਹੜੇ ਦੀ ਗੱਲ ਕਰਦੇ ਹਾਂ? ਮਤਲਬ ਬੇਸਿਕਲੀ ਗੱਲ ਇਹ ਹੈ ਕਿ ਵੀ ਜਿਹਦੀ ਜਿਵੇਂ ਸਹੂਲਤ ਆ ਉਵੇਂ ਗੱਲ ਕਰ ਲੈਂਦਾ ਹੈ ਨਾ। ਜਿਵੇਂ ਜੇ ਲੀਡਰਾਂ ਨੇ ਲੋਕਾਂ ਸਾਹਮਣੇ ਬੋਲਣਾ ਤਾਂ ਬਹੁਤ ਵਧੀਆ ਵੀ ਹਾਂਜੀ ਅਸੀਂ ਬਹੁਤ ਬਹੁਤ ਇਮਾਨਦਾਰ ਹਾਂ, ਅਸੀਂ ਬਹੁਤ ਇਹ ਹਾਂ, ਅਸੀਂ ਬਹੁਤ ਉਹ ਹਾਂ। ਜਦੋਂ ਮਤਲਬ ਉੱਥੋਂ ਨਿਕਲਣਾ ਗੱਡੀ 'ਚ ਬਹਿੰਦੇ ਹੀ ਮਤਲਬ ਉਹੀ ਚੀਜ਼ਾਂ ਸ਼ੁਰੂ ਹੋ ਜਾਂਦੀਆਂ। ਸਾਨੂੰ ਪਤਾ ਹੀ ਵੀ ਐਕਚੁਅਲੀ ਇਮਾਨਦਾਰੀ ਕਿੱਥੇ ਹੁੰਦੀ ਹੈ। ਉਹ ਸੇਮ ਸਾਰਿਆਂ ਦਾ ਹੀ ਫਾਲਟ ਹੈ, ਮਤਲਬ ਇਕੱਲੇ ਕਲਾਕਾਰਾਂ ਦਾ ਨਹੀਂ, ਮੈਂ ਕਹਿੰਦਾ ਫਾਲਟ ਸਾਰਿਆਂ ਦਾ ਹੀ ਹੈ, ਸਾਰੇ ਬਰਾਬਰ ਦੇ ਹਿੱਸੇਦਾਰ ਨੇ ਉਹਦੇ ਵਿੱਚ। ਕਿਉਂਕਿ ਬਾਈ ਜੀ ਜੇ ਮਤਲਬ ਪਰੋਸਣ ਦੀ ਗੱਲ ਹੋਊਗੀ ਨਾ ਤਾਂ ਮੈਂ ਇੱਕ ਗਾਣਾ ਵਾਇਰਲ ਕਦੇ ਨਹੀਂ ਹੋ ਸਕਦਾ ਜਿਹਨੂੰ ਅਸੀਂ ਮਾੜਾ ਗਾਣਾ ਕਵਾਂਗੇ, ਹੈ ਨਾ। ਤੋਂ ਮਤਲਬ ਐਸੇ ਐਸੇ ਗਾਣੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮਾੜਾ ਕਿਹਾ ਗਿਆ, ਮਤਲਬ ਆਪਾਂ ਉਹ ਨਹੀਂ 10 ਫੁੱਟ 100 ਫੁੱਟ ਤੁਰ ਕੇ ਜਾਵਾਂਗੇ 10 ਵਾਰੀ ਸੁਣਨ ਨੂੰ ਮਿਲ ਜਾਂਦਾ। ਉਹਨੂੰ ਕੀ ਕਵਾਂਗੇ ਆਪਾਂ ਵੀ ਧੱਕੇ ਨਾਲ ਲੋਕਾਂ ਦੇ ਫੋਨਾਂ 'ਚ ਆ ਕੇ ਪਾ ਗਿਆ ਕਲਾਕਾਰ। ਮਨੋਰੰਜਨ ਚਲੋ ਤੁਹਾਨੂੰ ਨਵੀਂ ਚੀਜ਼ ਨਹੀਂ ਵਧੀਆ ਮਿਲ ਰਹੀ, ਪੁਰਾਣੀਆਂ ਸੁਣ ਲਓ। ਬਥੇਰੇ ਕਲਾਕਾਰ ਗਾ ਰਹੇ ਆ, ਬਥੇਰੇ ਕਲਾਕਾਰ ਵਧੀਆ ਗਾ ਰਹੇ ਆ, ਕੋਈ ਪਤਾ ਹੀ ਨਹੀਂ ਕਿਸੇ ਦਾ, ਪੁੱਛਦਾ ਹੀ ਨਹੀਂ ਕੋਈ। ਮੈਂ ਆਪਣਾ ਦੱਸ ਦਿੰਦਾ, ਮੈਂ ਜਦੋਂ ਭਗਤ ਸਿੰਘ ਗਾਣਾ ਆਇਆ ਸੀਗਾ, ਕਹਿੰਦੇ ਜੀ ਗਾਣਾ ਬਹੁਤ ਵੱਡਾ ਹਿੱਟ ਗਿਆ, ਕਲਾਕਾਰ ਬਹੁਤ ਵਧੀਆ, ਗਾਉਂਦਾ ਬਹੁਤ ਵਧੀਆ, ਪਰ ਇਹਨੂੰ ਸ਼ੋਅ 'ਤੇ ਨਹੀਂ ਬੁਲਾਉਣਾ, ਤਾਂ ਇਹ ਤਾਂ ਧਾਰਮਿਕ ਜਿਹੇ ਗਾਣੇ ਗਾਉਂਦਾ। ਕੀ ਕਰੋਗੇ ਤੁਸੀਂ?
ਅੱਛਾ ਨਿਸ਼ਾਨ, ਆਪਾਂ ਹੁਣ ਤੁਹਾਡੀ ਗਾਇਕੀ ਦੇ ਨਾਲ ਨਾਲ ਆਪਾਂ ਫਿਲਮਾਂ ਦੀ ਗੱਲ ਵੀ ਕਰਦੇ। ਤੁਹਾਡੀ ਫਿਲਮ ਆਈ ਸੀ ਨਾਬਰ, ਜਿਹਨੂੰ ਨੈਸ਼ਨਲ ਅਵਾਰਡ ਮਿਲਿਆ ਸੀ। ਇੱਕ ਫਿਲਮ ਤੁਹਾਡੀ ਹੋਰ ਬਣ ਕੇ ਤਿਆਰ ਆ। ਬਿਨਾਂ ਸ਼ੱਕ ਤੁਹਾਨੂੰ ਫਿਲਮਾਂ ਦੀਆਂ ਆਫਰਸ ਵੀ ਆਉਂਦੀਆਂ ਹੋਣੀਆਂ, ਫਿਲਮਾਂ ਵਾਲੇ ਪਾਸੇ ਜ਼ਿਆਦਾ ਰੁਝਾਨ ਕਿਉਂ ਨਹੀਂ?
ਫਿਲਮਾਂ ਬੇਸਿਕਲੀ ਇਹ ਹੈ ਕਿ ਸਭ ਨੂੰ ਮੈਂ ਆਪਣੀ ਥੋੜ੍ਹਾ ਜਿਹਾ ਜਿਵੇਂ ਨਾ ਇਹ ਹੈ ਕਿ ਮੈਨੂੰ ਫਿਲਮ ਕਰਨ ਤੋਂ ਥੋੜ੍ਹਾ ਡਰ ਲੱਗਦਾ ਅਤੇ ਉਹ ਜਿੱਦਾਂ ਦੀ ਮੈਂ ਕਹਾਣੀ ਜਾਂ ਜਿੱਦਾਂ ਦਾ ਮਤਲਬ ਮੈਨੂੰ ਚਾਹੀਦਾ ਸੀ ਉੱਦਾਂ ਦਾ ਮੈਨੂੰ ਹਾਲੇ ਤੱਕ ਮਤਲਬ ਕਿਉਂਕਿ ਫਿਲਮਾਂ ਬਹੁਤ ਸਾਰੀਆਂ ਆਫਰ ਹੋਈਆਂ, ਪਰ ਉਹ ਉਸ ਤਰ੍ਹਾਂ ਦੀ ਚੀਜ਼ ਜਿਹੜੀ ਮੈਨੂੰ ਕਲਿੱਕ ਕਰੇ ਵੀ ਹਾਂ ਵੀ ਆਹ ਕਰ ਲੈਣੀ ਚਾਹੀਦੀ ਹੈ, ਉੱਦਾਂ ਦਾ ਕੁਛ ਹਾਲੇ ਤੱਕ ਨਹੀਂ ਹੋਇਆ। ਤਾਂ ਕਰਕੇ ਮੈਂ ਥੋੜ੍ਹਾ ਜਿਹਾ ਹਾਲੇ ਚੁੱਪ ਹੀ ਬੈਠਾ। ਔਰ ਹਾਲੇ ਬੇਸਿਕਲੀ ਮੈਂ ਆਪਣਾ ਜ਼ਿਆਦਾ ਧਿਆਨ ਗਾਣਿਆਂ 'ਤੇ ਦਿੱਤਾ ਹੋਇਆ ਵੀ ਕਿਉਂਕਿ ਜਿਹੜੀ ਚੀਜ਼ ਆਪਣੇ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ ਉਹ ਤਾਂ ਕਰ ਲਈ, ਕਿਉਂਕਿ ਫਿਲਮ ਤੁਹਾਡੇ ਹੱਥ 'ਚ ਨਹੀਂ ਵੀ ਤੁਸੀਂ ਆਪਣੇ ਤਰੀਕੇ ਨਾਲ ਜਾਂ ਕੁਛ ਵੀ ਹੈ ਨਾ। ਉਹ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ, 4-5 ਕਰੋੜ ਦੀ ਉਹ 'ਚ ਇਨਵੈਸਟਮੈਂਟ ਹੁੰਦੀ ਹੈ ਐਂਡ ਆਲ, ਉਹ ਗਾਣੇ ਕਰੀ ਜਾਂਦੇ ਔਰ ਇਹੀ ਮੇਨ ਪਹਿਚਾਣ ਹੈ, ਇਹਦੇ ਕਰਕੇ ਹੀ ਫਿਲਮਾਂ ਆਫਰ ਹੁੰਦੀਆਂ ਅਤੇ ਉਹ ਹੀ ਜ਼ਰੂਰੀ ਹੈ, ਉਹ ਕਰ ਰਹੇ ਆਪਾਂ।
ਆਪਣੇ ਨਾਲ ਮਹਿਰੀਨ ਵੀ ਖੜੀ, ਆਪਾਂ ਉਹਨੂੰ ਭੁੱਲ ਹੀ ਗਏ। ਮਹਿਰੀਨ ਜੀ, ਤੁਹਾਡੇ ਨਾਲ ਗੱਲਾਂ ਜ਼ਰੂਰੀ ਨੇ।
ਹਾਂਜੀ,
ਮਹਿਰੀਨ, ਤੁਸੀਂ ਗਾਣੇ ਸੁਣਦੇ ਹੋ?
ਗਾਣੇ ਮੈਂ ਬਹੁਤ ਘੱਟ ਸੁਣਦੀ ਹਾਂ ਜੀ, ਹਿੰਦੀ ਸੁਣ ਲੈਂਦੀ ਹਾਂ।
ਨਿਸ਼ਾਨ ਦਾ ਕਿਹੜਾ ਗਾਣਾ ਤੁਹਾਨੂੰ ਪਸੰਦ ਹੈ ਵੈਸੇ?
ਨਿਸ਼ਾਨ ਦਾ ਯਾਰਾਂ ਦੇ ਸਿਰਾਂ ਤੇ। ਐਕਚੁਅਲੀ ਮੇਰੇ ਨੀਸ ਨੇ, ਉਹ ਬਹੁਤ ਫੈਨ ਸੀ ਹਨਾ ਇਹਨਾਂ ਗਾਣਿਆਂ ਦੇ, ਤਾਂ ਉਹਨਾਂ ਨੇ ਮੈਨੂੰ ਬਹੁਤ ਮਤਲਬ ਕਾਰ 'ਚ ਵੀ ਐਵਰੀ ਟਾਈਮ ਉਹਨਾਂ ਨੂੰ ਨੰਬਰ ਯਾਦ ਸੀ ਕਿ ਮਾਸੀ ਪਲੀਜ਼ ਆਹ ਨੰਬਰ ਲਾਇਓ ਕਿ ਅਸੀਂ ਆਹ ਨੰਬਰ ਤੇ ਗਾਣਾ ਸੁਣਨਾ। ਮੈਂ ਕਿਹੜਾ, ਪਰ ਟੀਵੀ ਤੇ ਵੀ ਬੈੱਡ ਤੇ ਜੰਪ ਕਰ ਰਹੇ ਨੇ ਹਨਾ, ਤਾਂ ਉਹ ਮੈਂ ਮਤਲਬ ਜ਼ਿਆਦਾ ਨੋਟਿਸ ਕੀਤਾ। ਵੈਸੇ ਮੈਨੂੰ ਮੋਰਨੀ ਮੈਂ ਦੇਖਿਆ ਨਹੀਂ ਵੀਡੀਓ ਉਹਦਾ, ਮੈਨੂੰ ਮੋਰਨੀ ਵੀ ਬਹੁਤ ਸੋਹਣਾ ਲੱਗਦਾ ਐਂਡ ਆ ਯਾਰਾਂ ਦੇ ਸਿਰਾਂ ਤੇ।
ਹੁਣ ਤੁਸੀਂ ਵੀਡੀਓ ਡਾਇਰੈਕਟਰ ਬਣ ਗਏ ਹੋ। ਇਸ ਫੀਲਡ 'ਚ ਆਉਣ ਤੋਂ ਪਹਿਲਾਂ ਬੜੇ ਤੁਹਾਡੇ ਤੁਸੀਂ ਪੰਜਾਬੀ ਇੰਡਸਟਰੀ ਜੋ ਟ੍ਰੈਂਡ ਚੱਲ ਰਿਹਾ ਵੀਡੀਓ ਦਾ ਸਾਰਾ ਦੇਖਿਆ ਹੋਣਾ। ਕਿਹੜਾ ਵੀਡੀਓ ਡਾਇਰੈਕਟਰ ਤੇ ਕਿਹੜਾ ਮਿਊਜ਼ਿਕ ਵੀਡੀਓ ਤੁਹਾਨੂੰ ਸਭ ਤੋਂ ਜ਼ਿਆਦਾ ਪਸੰਦ ਆ?
ਇਹ ਤਾਂ ਕਹਿਣਾ ਔਖਾ ਹੈ ਜੀ, ਮਤਲਬ ਸਾਰੇ ਹੀ ਵਧੀਆ ਕੰਮ ਕਰ ਰਹੇ ਨੇ, ਸਾਰੇ ਆਪਣੀ ਆਪਣੀ ਜਗ੍ਹਾ, ਮਤਲਬ ਕਿਹਦਾ ਨਾਮ ਲਵਾਂ ਮੈਂ, ਰੋਬੀ ਜੀ, ਪਰਮੀਸ਼ ਜੀ, ਹੋਰ ਪ੍ਰੇਮ ਸਿੰਘ, ਜੋ ਵੀ ਹੈਗੇ ਨੇ, ਸਭ ਵਧੀਆ ਕਰ ਰਹੇ ਨੇ ਆਪਣੇ ਆਪਣੇ ਟੇਸਟ ਦੇ ਅਕੋਰਡਿੰਗ ਹੀ, ਜਾਂ ਜੋ ਵੀ ਗਾਣੇ ਦੀ ਰਿਕੁਆਇਰਮੈਂਟ ਹੁੰਦੀ ਹੈ, ਸਭ ਆਪਣਾ ਬੈਸਟ ਕਰ ਰਹੇ ਨੇ।
ਹੁਣ ਤੁਹਾਨੂੰ ਫੋਨ ਸਿਰਫ ਗਾਣਾ ਡਾਇਰੈਕਟ ਕਰਨ ਲਈ ਕੀਤਾ ਜਾਵੇ ਜਾਂ ਤੁਸੀਂ ਫਿਲਮਾਂ ਦੇ ਵਿੱਚ ਵੀ ਕੰਮ ਕਰੋਗੇ?
ਫਿਲਮ ਵਧੀਆ ਹੋਵੇ, ਕੰਟੈਂਟ ਵਧੀਆ ਹੋਵੇ, ਸਟੋਰੀ ਵਧੀਆ ਹੋਵੇ ਤਾਂ ਯੈਸ ਹੈ ਫਿਲਮ ਲਈ ਵੀ। ਕੋਈ ਮੈਂ ਮਤਲਬ ਉਹ ਛੱਡ ਨਹੀਂ ਦਿੱਤਾ, ਇਹ ਸਟਾਰਟ ਕਰ ਲਿਆ, ਉਹਨੂੰ ਨਹੀਂ ਛੱਡਿਆ।
ਚਲੋ, ਤੁਹਾਡਾ ਦੋਵਾਂ ਦਾ ਇਸ ਗੱਲਬਾਤ ਲਈ ਬਹੁਤ ਬਹੁਤ ਧੰਨਵਾਦ ਜੀ। Nishawn Bhullar ਨੇ ਵਿੱਚ ਗਾਲਾਂ ਵੀ ਕੱਢੀਆਂ ਸੀ, ਕੱਟਾਂਗੇ ਨਹੀਂ, ਤੇ ਉਹਦੇ ਲਈ Nishawn Bhullar ਜੀ ਆਪ ਜਵਾਬਦੇਹੀ ਨੇ। ਸੋ ਇਹ ਇੰਟਰਵਿਊ ਜਲਦੀ ਅਸੀਂ ਅਪਲੋਡ ਕਰ ਰਹੇ ਹਾਂ ਔਰ ਇਹਨਾਂ ਦਾ ਗਾਣਾ ਵੀ ਜਲਦੀ ਆ ਰਿਹਾ। ਕਿੱਦਾਂ ਦਾ ਗਾਣਾ ਲੱਗਿਆ ਜਾਂ ਇੰਟਰਵਿਊ ਕਿੱਦਾਂ ਲੱਗੀ, ਤੁਸੀਂ ਸਾਡੇ ਪੇਜ ਤੇ ਜਾ ਕੇ, ਸਾਡੀ Fivewood ਜਿਹੜੀ ਵੈਬਸਾਈਟ ਆ, ਉੱਥੇ ਜਾ ਕੇ ਜਵਾਬ ਦੇ ਸਕਦੇ ਹੋ। ਜੋ ਵੀ ਤੁਹਾਡੇ ਮਨ 'ਚ ਕੋਈ ਸਵਾਲ ਆ, ਤੁਸੀਂ ਉਹ ਸਵਾਲ ਵੀ ਇਹਨਾਂ ਦੋਵਾਂ ਲਈ ਉੱਥੇ ਪੁੱਛ ਸਕਦੇ ਹੋ।